ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਆਪ ਜੀ ਜਾਣਦੇ ਹੋ, ਨਾਮ ਕੇਵਲ ਸਿੰਘ, ਪਿੰਡ ਵਜੀਦ ਕੇ ਖੁਰਦ, ਜ਼ਿਲ੍ਹਾ ਬਰਨਾਲਾ। ਫੋਨ ਨੰਬਰ ਵੀ ਆਪ ਜੀ ਨੂੰ ਪਤਾ, ਅਠਾਨਵੇਂ ਸੱਤ ਸੌ ਤਰਾਸੀ ਬਾਹਠ ਨੌ ਸੌ ਅਠਾਸੀ, ਅਠਾਸੀ ਚਾਰ ਸੌ ਸੱਤਰ ਤਰਾਸੀ ਜ਼ੀਰੋ ਬਾਰਾਂ। ਅੱਜ ਤਰੀਕ ਹੈਗੀ ਆ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਅਤੇ ਗੁਰਨੂਰ ਐਕੂਪਰੇਸਰ ਅੰਬੀ ਦੇ ਨਾਂ ਦੇ ਆਪਾਂ ਕੰਮ ਕਰਦੇ ਹਾਂ। ਅਤੇ ਅੱਜ ਇਹ ਗੁੜੀਆ ਜੀ ਸਾਡੇ ਕੋਲ ਆਏ ਨੇ, ਅਸੀਂ ਇਹਨਾਂ ਨੂੰ ਪੁੱਛਾਂਗੇ ਕੀ ਪ੍ਰੋਬਲਮ ਸੀ ਇਹਨਾਂ ਨੂੰ ਔਰ ਕਿੰਨੇ ਚਿਰ ਦੀ ਪ੍ਰੋਬਲਮ ਸੀ, ਇਹਨਾਂ ਨੇ ਕਿੱਥੋਂ ਕਿੱਥੋਂ ਦਵਾਈਆਂ ਖਾਧੀਆਂ ਔਰ ਇੱਥੇ ਸਾਡੇ ਕੋਲ ਆ ਕੇ ਕੈ ਦਿਨਾਂ 'ਚ ਠੀਕ ਹੋਏ ਨੇਗੇ, ਕਿਹੜੇ ਪ੍ਰੋਸੈਸ ਨਾਲ ਠੀਕ ਹੋਏ ਨੇ। ਇਹ ਆਪਣਾ ਨਾਮ ਦੱਸਣਗੇ, ਪਿੰਡ ਦੱਸਣਗੇ ਅਤੇ ਆਪਦੀ ਪ੍ਰੋਬਲਮ ਬਾਰੇ ਦੱਸਣਗੇ। ਆਪਾਂ ਪੁੱਛਦੇ ਹਾਂ ਬੇਟੀ ਨੂੰ ਅਤੇ ਆਪਾਂ ਨੂੰ ਸਾਰੀ ਇਹ ਗੱਲ ਦੱਸਣਗੇ। ਅਤੇ ਲਓ ਪੁੱਤ, ਨੇੜੇ ਕਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਨਵਦੀਪ ਹੈ, ਪਿੰਡ ਰੋਗਲਾ, ਜ਼ਿਲ੍ਹਾ ਸੰਗਰੂਰ। ਮੈਨੂੰ ਇੱਕ ਸਾਲ ਤੋਂ ਲੈਗ 'ਚ ਬਹੁਤ ਪੇਨ ਸੀ ਮੇਰੇ। ਡਾਕਟਰਾਂ ਨੇ ਬਹੁਤ, ਪੰਜ ਮਹੀਨੇ ਹੋ ਗਏ ਸਾਨੂੰ ਡਾਕਟਰਾਂ ਕੋਲ ਜਾਂਦਿਆਂ ਨੂੰ। ਡਾਕਟਰਾਂ ਨੇ, ਕਿਸੇ ਨੇ ਕਿਹਾ ਵੀ ਤੇਰਾ ਆਪਰੇਸ਼ਨ ਹੋਊਗਾ। ਦਵਾਈਆਂ ਬਹੁਤ ਦਿੱਤੀਆਂ ਡਾਕਟਰਾਂ ਨੇ, ਪਰ ਕੋਈ ਫਰਕ ਨਹੀਂ ਪਿਆ ਹੈਗਾ। ਫਿਰ ਸਾਨੂੰ ਕਿਸੇ ਨੇ ਅੰਕਲ ਜੀ ਹੋਰਾਂ ਬਾਰੇ ਦੱਸ ਪਾਈ। ਫਿਰ ਅਸੀਂ ਅੰਕਲ ਜੀ ਹੋਰਾਂ ਕੋਲ ਆਏ ਅਤੇ ਦਸ ਦਿਨਾਂ ਦੇ ਵਿੱਚ ਵਿੱਚ ਅੰਕਲ ਜੀ ਨੇ ਮੈਨੂੰ ਜਮਾਂ ਠੀਕ ਕਰਤਾ। ਅ ਅੰਕਲ ਜੀ ਹੋਰਾਂ ਐਕੂਪ੍ਰੈਸ਼ਰ ਕਰਦੇ ਨੇ। ਡਾਕਟਰਾਂ ਦੇ ਚੱਕਰਾਂ 'ਚ ਨਾ ਪਓ ਕੋਈ ਵੀ। ਅਤੇ ਡਾਕਟਰਾਂ ਤੋਂ, ਵੱਡੇ ਵੱਡੇ ਡਾਕਟਰਾਂ ਬਹੁਤ ਚੱਕਰਾਂ 'ਚ ਪਾਉਂਦੇ ਨੇ। ਕੋਈ ਕਹਿੰਦਾ ਆਪਰੇਸ਼ਨ ਹੋਊਗਾ ਤੁਹਾਡਾ, ਕੋਈ ਕਹਿੰਦਾ ਕੁਛ, ਕੋਈ ਕੁਛ। ਪਰ ਅੰਕਲ ਜੀ ਨੇ ਮੈਨੂੰ ਸਿਰਫ ਬਿਨਾਂ ਦਵਾਈ ਤੋਂ, ਬਿਨਾਂ ਕਿਸੇ ਬਾਰੇ ਤੋਂ, ਬਿਨਾਂ ਕਿਸੇ ਪੱਟੇ ਤੋਂ ਦਸ ਦਿਨਾਂ ਦੇ ਵਿੱਚ ਜਮਾਂ ਠੀਕ ਕਰਤਾ। ਅਤੇ ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ।
ਕੀ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਮੈਸੇਜ ਦੇਵਾਂਗੇ ਵੀ ਵੱਡੇ ਵੱਡੇ ਹੋਸਪਿਟਲਾਂ ਤੋਂ ਬਚੋ ਅਤੇ ਬਹੁਤ ਪੈਸੇ ਖਰਚ ਉਹ ਕਰਦੇ ਨੇ ਡਾਕਟਰ ਤਾਂ, ਕੋਈ ਆਪਰੇਸ਼ਨ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਅੰਕਲ ਜੀ ਨੇ ਕੋਈ ਆਪਰੇਸ਼ਨ ਨਹੀਂ ਕਿਹਾ ਹੈਗਾ। ਬਿਨਾਂ ਐਮ ਆਰ ਆਈ ਤੋਂ, ਬਿਨਾਂ ਕਿਸੇ ਬਾਰੇ ਤੋਂ, ਬਿਨਾਂ ਕਿਸੇ ਪੱਟੇ ਤੋਂ ਜਮਾਂ ਠੀਕ ਕਰਤਾ ਮੈਨੂੰ ਦਸ ਦਿਨਾਂ ਦੇ ਵਿੱਚ ਵਿੱਚ। ਪਰ ਜਿਹੜਾ ਵੀ ਕੋਈ ਆਉਂਦਾ, ਉਹਨਾਂ ਨੂੰ ਹਫ਼ਤਾ ਦਸ ਦਿਨ ਅੰਕਲ ਜੀ 'ਤੇ ਭਰੋਸਾ ਕਰਨਾ ਪਊਗਾ, ਕਿਉਂਕਿ ਇਹਦੀ ਕੋਈ ਵੀ ਬਿਮਾਰੀ ਹੈ, ਹਫ਼ਤੇ ਵਿੱਚ ਪਤਾ ਲੱਗੂਗਾ ਤੁਹਾਨੂੰ, ਹਫ਼ਤੇ ਬਾਅਦ ਪਤਾ ਲੱਗੂਗਾ ਤੁਹਾਨੂੰ ਵੀ ਇਹ ਠੀਕ ਹੁੰਦਾ ਜਾਂ ਨਾ। ਅੰਕਲ ਜੀ ਕੋਈ ਚੱਕਰਾਂ 'ਚ ਨਹੀਂ ਪਾਉਂਦੇ ਹੈਗੇ ਵੀ ਤੁਸੀਂ ਆਪਰੇਸ਼ਨ ਕਰਾਓ। ਜਿਨ ਜਿਹੜਾ ਇਹਨਾਂ ਦੇ ਸ ਜੇ ਇਹਨਾਂ ਦੇ ਸਹੀ ਲੱਗਦਾ ਤਾਂ ਇਹ ਮਤਲਬ ਦਵਾਈ ਉਹ ਆਪਦਾ ਟਰੀਟਮੈਂਟ ਸਟਾਰਟ ਕਰਦੇ ਨੇ, ਅਦਰਵਾਈਜ਼ ਇਹ ਜਵਾਬ ਦੇ ਦਿੰਦੇ ਨੇ। ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਠੀਕ ਕਰਤਾ।
ਇਹ ਗੁੜੀਆ ਜੀ ਰੋਗਲੇ ਤੋਂ ਆਏ ਨੇ ਜੀ, ਨੀਅਰ ਦਿੜਬਾ ਮੰਡੀ, ਸੰਗਰੂਰ ਪਾਤੜਾਂ ਰੋਡ ਦੇ ਉੱਪਰ। ਇਹ ਗੁੜੀਆ ਨੂੰ ਕਾਫੀ ਪ੍ਰੋਬਲਮ ਸੀਗੀ, ਕਮਰ ਦੀ ਪ੍ਰੋਬਲਮ ਸੀ, ਲੱਤ 'ਚ ਦਰਦ ਬਹੁਤ ਜ਼ਿਆਦਾ ਸੀਗਾ ਅਤੇ ਨਾਲ ਸਰਵਾਈਕਲ ਦੀ ਪ੍ਰੋਬਲਮ ਸੀ। ਅਤੇ ਇਹਨਾਂ ਨੂੰ ਚਲੋ ਲੱਗਿਆ ਪਤਾ ਕਿਤੋਂ ਦੱਸਿਆ, ਕੋਈ ਪੇਸ਼ੈਂਟ ਠੀਕ ਹੋ ਕੇ ਗਏ ਸੀ ਉੱਧਰੋਂ ਹੀ ਸੰਗਤੀਵਾਲ ਤੋਂ, ਅਤੇ ਉਹਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਜਾਓ, ਅਸੀਂ ਠੀਕ ਹੋਏ ਹਾਂ। ਅਤੇ ਗੁੜੀਆ ਨੂੰ ਦਸ ਗਿਆਰਾਂ ਦਿਨ ਹੋਏ ਨੇ ਜੀ, ਅੱਜ ਇਹ ਬਿਲਕੁਲ ਠੀਕ ਨੇ। ਅਸੀਂ ਇਹਨਾਂ ਨੂੰ ਕੋਈ ਦਵਾਈ ਨਹੀਂ ਦਿੱਤੀ, ਕੋਈ ਬਾਰਾ ਨਹੀਂ ਲਾਇਆ, ਕੋਈ ਪੱਟਾ ਨਹੀਂ, ਕੋਈ ਖਿੱਚ ਧੂਹ ਨਹੀਂ ਕੀਤੀ, ਕਿਸੇ ਐਮ ਆਰ I ਦੀ ਜ਼ਰੂਰਤ ਨਹੀਂ, ਕਿਸੇ ਐਕਸਰੇ ਦੀ ਲੋੜ ਨਹੀਂ, ਕਿਸੇ ਵੀ ਇਸ ਲੱਤ ਦੀ ਪ੍ਰੋਬਲਮ, ਡਿਸਕ ਦੀ ਪ੍ਰੋਬਲਮ, ਮਣਕਿਆਂ ਦੀ ਪ੍ਰੋਬਲਮ ਨੂੰ ਕੋਈ ਆਪਰੇਸ਼ਨ ਦੀ ਲੋੜ ਨਹੀਂ। ਬਚੋ ਆਪਰੇਸ਼ਨ ਤੋਂ। ਅਤੇ ਇਹੀ ਆਪ ਜੀ ਨੂੰ ਸਭ ਨੂੰ ਇਹੀ ਸਲਾਹ ਦੇਵਾਂਗੇ, ਕਿਸੇ ਦੀ ਡਿਸਕ ਦੇ ਵਿੱਚ ਪ੍ਰੋਬਲਮ ਆ, ਕਿਸੇ ਦੇ ਮਣਕਿਆਂ ਦੇ ਵਿੱਚ ਪ੍ਰੋਬਲਮ ਆ, ਕਿਸੇ ਦੀ ਪੂਰੀ ਲੱਤ 'ਚ ਦਰਦ ਹੁੰਦਾ, ਪੈਰ ਸੁੰਨ ਹੁੰਦਾ ਜਾਂ ਸਰਵਾਈਕਲ ਆ। ਸਰਵਾਈਕਲ ਦੇ ਨਾਲ ਚੱਕਰ ਆਉਂਦੇ ਨੇ, ਜੀ ਕੱਚਾ ਹੁੰਦਾ, ਘਬਰਾਹਟ ਹੁੰਦੀ ਆ, ਬੱਤ ਆਉਂਦੇ ਨੇ ਜਾਂ ਬਾਂਹ ਸੁੰਨ ਆ, ਉਂਗਲਾਂ ਸੁੰਨ ਨੇ, ਬਾਂਹ 'ਚ ਦਰਦ ਆ, ਤਾਂ ਇਹਨੂੰ ਕਿਸੇ ਵੀ ਰਿਪੋਰਟ ਦੀ ਲੋੜ ਨਹੀਂ, ਕਿਸੇ ਦਵਾਈ ਦੀ ਲੋੜ ਨਹੀਂ ਹੈਗੀ ਇਹ ਚੀਜ਼ਾਂ ਨੂੰ। ਜਾਂ ਕਿਸੇ ਦੇ ਵੀ ਗੋਡੇ ਦੁਖਦੇ ਨੇ, ਗੋਡੇ ਘੁੰਮੇ ਨਾ ਹੋਣ, ਗੋਡੇ ਵਿੰਗੇ ਨਾ ਹੋਏ ਹੋਣ, ਗੋਡ ਲੱਤਾਂ ਟੇਢੀਆਂ ਵਿੰਗੀਆਂ ਨਾ ਹੋਈਆਂ ਹੋਣ, ਤਾਂ ਕੋਈ ਵੀ ਦਵਾਈ ਦੀ ਲੋੜ ਨਹੀਂ ਹੈਗੀ, ਕਿਸੇ ਆਪਰੇਸ਼ਨ ਦੀ ਲੋੜ ਨਹੀਂ, ਇਹ ਬਿਲਕੁਲ ਠੀਕ ਹੋ ਜਾਂਦੇ ਨੇ। ਅਤੇ ਤੁਸੀਂ ਆਪ ਜੀ ਜ਼ਰੂਰ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਆਪ ਜੀ ਨੂੰ ਦੱਸਿਆ, ਨਾਮ ਵੀ ਦੱਸਤਾ, ਐਡਰੈਸ ਵੀ ਪੂਰਾ ਦੱਸਿਆ। ਅਤੇ ਜੇ ਸਾਡੀ ਇਹ ਪ੍ਰੋਸੈਸ ਆਪ ਜੀ ਨੂੰ ਬਹੁਤ ਵਧੀਆ ਲੱਗਿਆ ਤਾਂ ਅੱਗੇ ਸ਼ੇਅਰ ਵੀ ਕਰਨਾ, ਲਾਇਕ ਵੀ ਕਰਨਾ, ਸਬਸਕ੍ਰਾਈਬ ਵੀ ਕਰਨਾ ਗੁਰਨੂਰ ਐਕੂਪਰੇਸਰ ਦੇ ਨਾਲ YouTube ਦੇ ਉੱਪਰ ਆ। ਅਤੇ ਹਰ ਇੱਕ ਨੂੰ ਮੈਸੇਜ ਦੇਣਾ ਜੇ ਕਿਸੇ ਦਾ ਭਲਾ ਹੋ ਸਕੇ। ਅੱਜ ਕੱਲ੍ਹ ਡਾਕਟਰ ਪਹਿਲਾਂ ਤਾਂ ਜਿੰਨੇ ਕੁ ਰਿਪੋ ਇੱਕ ਐਮ ਆਰ I 'ਤੇ ਪੈਸੇ ਲੱਗਦੇ ਨੇ, ਇਹ ਜਿਹੜਾ ਡਿਸਕ ਦਾ ਇਲਾਜ ਆ ਇਹ ਉਨੇ ਰੁਪਈਆਂ 'ਚ ਹੀ ਹੋ ਜਾਂਦਾ ਐਮ ਆਰ I ਦੇ ਪੈਸਿਆਂ ਜਿੰਨਾ। ਅਤੇ ਬਾਕੀ ਜੇ ਡਾਕਟਰ ਇਹ ਚੀਜ਼ ਦਾ ਕਰਦੇ ਨੇ ਆਪਰੇਸ਼ਨ, ਲੱਖ ਰੁਪਈਆ ਤਾਂ ਘੱਟੋ ਘੱਟ ਆਪਰੇਸ਼ਨ ਦਾ ਲੈਂਦੇ ਨੇ, ਦਵਾਈ ਉੱਤੇ ਅਲੱਗ ਲੱਗਦੀ ਆ, ਰਿਪੋਰਟਾਂ ਵੱਧ ਉੱਤੇ ਅਲੱਗ ਲੱਗਦੀਆਂ ਨੇ। ਪਰ ਆਪ ਜੀ ਨੂੰ ਇਹੀ ਬੇਨਤੀ ਆ, ਆਪ ਜੀ ਲੁੱਟ ਤੋਂ ਬਚ ਸਕਦੇ ਹੋ, ਲੋਕਾਂ ਡਾਕਟਰਾਂ ਦੀ ਲੁੱਟ ਤੋਂ ਬਚ ਸਕਦੇ ਹੋ, ਤਾਂ ਆਪ ਜੀ ਦਾ ਬਿਨਾਂ ਚੀਰ ਫਾੜ ਤੋਂ ਇੱਥੇ ਇਲਾਜ ਕੀਤਾ ਜਾਂਦਾ। ਅਤੇ ਤੁਸੀਂ ਹਰ ਇੱਕ ਨੂੰ ਸੁਨੇਹਾ ਲਾਉਣਾ, ਰਿਸ਼ਤੇਦਾਰ ਨੂੰ, ਮਿੱਤਰ ਨੂੰ, ਦੋਸਤ ਨੂੰ, ਕਿਸੇ ਵੀ ਭੈਣ ਭਰਾ ਨੂੰ। ਤੁਹਾਡਾ ਇੱਕ ਪੇਸ਼ੈਂਟ ਭੇਜਿਆ ਹੋਇਆ ਠੀਕ ਹੋ ਗਿਆ ਤਾਂ ਆਪ ਜੀ ਨੂੰ ਬਹੁਤ ਹੀ ਜ਼ਿਆਦਾ ਅਸੀਸਾਂ ਦਊਗਾ, ਆਪ ਜੀ ਦਾ ਧੰਨਵਾਦ ਕਰੂਗਾ। ਅਤੇ ਇੱਕ ਹੋਰ ਆਪ ਜੀ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਾਡੇ ਕੋਲੇ ਇਹ ਦੰਦਾਂ ਦੀ ਦਵਾਈ, ਅਸੀਂ ਦੰਦਾਂ ਦੀ ਦਵਾਈ ਤਿਆਰ ਕਰਦੇ ਹਾਂ, ਬਹੁਤ ਹੀ ਵਧੀਆ ਦੰਦਾਂ ਦੀ ਦਵਾਈ ਆ। ਅਤੇ ਆਪ ਜੀ ਉਹ ਵੀ ਕਿਸੇ ਨੂੰ ਵੀ ਪ੍ਰੋਬਲਮ ਆ ਲਿਜਾ ਵੀ ਸਕਦੇ ਹੋ, ਅੱਗੇ ਵੀ ਦਵਾ ਸਕਦੇ ਹੋ। ਜਾਂ ਸੁੱਕੀ ਖੰਘ, ਜਿੰਨੀ ਵੀ ਸੁੱਕੀ ਖੰਘ ਮਰਜ਼ੀ ਹੋਵੇ, ਪੁਰਾਣੀ ਤੋਂ ਪੁਰਾਣੀ, ਉਹ ਵੀ ਇੱਕ ਹਫ਼ਤੇ ਦੇ ਵਿੱਚ ਬਿਲਕੁਲ ਠੀਕ ਹੋ ਜਾਂਦੀ ਆ। ਉਹ ਵੀ ਦੇਸੀ ਫਰੂਟਾਂ ਤੋਂ ਦਵਾਈ ਤਿਆਰ ਕੀਤੀ ਜਾਂਦੀ ਆ, ਉਹ ਵੀ ਕਰਦੇ ਹਾਂ। ਅਤੇ ਆਪ ਜੀ ਉਹ ਵੀ ਜ਼ਰੂਰ ਦੱਸਣਾ ਕਿਸੇ ਨੂੰ, ਕਿਸੇ ਨੂੰ ਪ੍ਰੋਬਲਮ ਆ। ਅਤੇ ਆਪ ਜੀ ਦਾ ਵੀਡੀਓ ਦੇਖਣ ਦੇ ਉੱਪਰ ਧੰਨਵਾਦ।
Thank you. ਅਤੇ ਇਹੀ ਅਰਦਾਸ ਕਰਦੇ ਹਾਂ ਮਾਲਕ ਦੇ ਮੂਹਰੇ ਵੀ ਸੱਚੇ ਪਾਤਸ਼ਾਹ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਰੱਖੀ, ਪਿਆਰ ਬਣਾਈ ਰੱਖੀ, ਬਿਮਾਰੀਆਂ ਤੋਂ ਦੂਰ ਰੱਖੀ ਅਤੇ ਜੋ ਜਨ ਆਵੇ ਸੋ ਰਾਜੀ ਹੋ ਕੇ ਜਾਵੇ। ਇਹੀ ਬੇਨਤੀ ਹੈ, ਇਹੀ ਅਰਦਾਸ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਲਓ ਜੀ, ਇਹ ਗੁੜੀਆ ਪਹਿਲਾਂ ਤੁਰਿਆ ਨਹੀਂ ਜਾਂਦਾ, ਹੁਣ ਦੇਖੋ ਭੱਜ ਕੇ ਆਈ ਆ। ਠੀਕ ਹੈ ਜੀ। ਤਾਂ ਬਹੁਤ ਹੀ ਮਨ ਨੂੰ ਖੁਸ਼ੀ ਹੁੰਦੀ ਹੈ ਚੀਜ਼ ਦੀ। ਤਾਂ ਬਹੁਤ ਹੀ ਸਤਿਗੁਰੂ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਠੀਕ ਹੈ ਜੀ। ਬਹੁਤ ਮਨ ਨੂੰ ਖੁਸ਼ੀ ਹੈ, ਗੁੜੀਆ ਠੀਕ ਹੋਏ ਨੇ। ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।